ਹੈਲੋ ਸਾਥੀਓ, ਕੀ ਹਾਲ ਚਾਲ ਹੈ ਜੀ? ਮੈਂ ਡਾਕਟਰ 13 Kaur. ਕੱਲ 16 ਜੁਲਾਈ 2025 ਨੂੰ ਸੂਰਜ ਕਰਕ ਰਾਸ਼ੀ ਵਿੱਚ ਦਾਖਲ ਹੋ ਰਿਹਾ ਹੈ। ਚੰਦਰਮਾ 27 ਦਿਨਾਂ 'ਚ 12 ਰਾਸ਼ੀਆਂ ਦਾ ਚੱਕਰ ਲਾਉਂਦਾ ਹੈ, ਭਾਵ 2.25 ਦਿਨ ਇੱਕ ਰਾਸ਼ੀ 'ਚ ਰਹਿੰਦਾ ਤੇ ਸੂਰਜ ਦੇਵਤਾ ਜੀ 30 ਦਿਨ 'ਚ ਇੱਕ ਰਾਸ਼ੀ ਕਵਰ ਅਪ ਕਰਦੇ ਆ। ਜਦੋਂ ਸੂਰਜ ਕਰਕ ਰਾਸ਼ੀ ਵਿੱਚ ਦਾਖਲ ਹੁੰਦਾ ਹੈ ਤਾਂ ਉਹ ਸਮਾਂ ਦਖਿਣਾਇਨ ਦੀ ਸ਼ੁਰੂਆਤ ਦਾ ਮੰਨਿਆ ਜਾਂਦਾ। ਪੁਰਾਤਨ ਜੋਤਿਸ਼ ਵਿੱਚ ਇਹ ਇੱਕ ਵਿਸ਼ੇਸ਼ ਘਟਨਾ ਹੈ। ਸੂਰਜ ਦੇ ਰਾਸ਼ੀ ਪਰਿਵਰਤਨ ਨਾਲ ਬਹੁਤੇ YouTube channel ਰਾਸ਼ੀ ਪਰਿਵਰਤਨ ਰਾਸ਼ੀ ਅਨੁਸਾਰ ਦੱਸਦੇ ਆ, ਪਰ ਮੈਂ ਸੂਰਜ ਦੇ ਇਸ ਰਾਸ਼ੀ ਪਰਿਵਰਤਨ ਦਾ ਹਰ ਲਗਨ ਵਾਲੇ ਵਿਅਕਤੀ ਦੇ ਜੀਵਨ ਵਿੱਚ ਕੀ ਬਦਲਾਅ ਆਏਗਾ, ਕੀ ਪ੍ਰਭਾਵ ਪਏਗਾ, ਕੀ ਅਸਰ ਅੰਦਾਜ਼ ਹੋਏਗਾ ਸੂਰਜ ਦੇਵਤਾ, ਮੈਂ ਉਹ ਦੱਸਾਂਗੀ। ਮੈਂ ਦੱਸਾਂਗੀ ਲਗਨ ਅਨੁਸਾਰ ਪ੍ਰਭਾਵ ਕੀ ਹੋਣਗੇ, ਨਾਲ ਨਾਲ ਮੈਂ ਉਪਾਅ ਵੀ ਦੱਸਣਾ ਆਪਣਾ ਫਰਜ਼ ਸਮਝਦੀ ਹਾਂ। ਤੋ ਤੁਸੀਂ ਆਪਣੀ ਜਨਮ ਪੱਤਰੀ ਦੇ ਅਨੁਸਾਰ ਤੁਹਾਨੂੰ ਲਗਨ ਪਤਾ ਲੱਗ ਚੁੱਕਾ ਹੈ, ਦੇਖੋ ਤੁਹਾਡਾ ਲਗਨ ਕਿਹੜਾ ਤੇ ਉਸ ਅਨੁਸਾਰ ਇਹ ਉਪਾਅ ਕਰੋ, ਤੁਹਾਡਾ ਮਹੀਨਾ ਸ਼ੁਭ ਜਾਵੇ। ਸੋ ਮੈਂ ਸ਼ੁਰੂਆਤ ਕਰਨ ਲੱਗੀ ਹਾਂ ਮੇਖ ਲਗਨ। ਮੇਖ ਲਗਨ ਦੇ ਚੌਥੇ ਭਾਵ 'ਚ ਦਾਖਲ ਹੋਣਾ ਸੂਰਜ ਦੇਵਤਾ ਨੇ। ਤੁਹਾਡੇ ਲਈ ਘਰ, ਮਾਂ, ਜਾਇਦਾਦ ਤੇ ਵਾਹਨ ਸੰਬੰਧੀ ਵਿਅਸਤਤਾ ਵਧੀ ਰਹੇਗੀ। ਮਨ ਦੇ ਵਿੱਚ ਕਦੇ-ਕਦੇ ਚਿੜਚਿੜਾਹਟ ਆਉਣੀ ਹੈ, ਹੈ ਨਾ, ਘਬਰਾਹਟ ਵੀ ਹੋ ਸਕਦੀ ਹੈ, ਬੇਆਰਾਮੀ ਜਿਹੀ ਰਹਿਣੀ ਹੈ ਕਹਿ ਸਕਦੇ ਹੋ ਤੁਸੀਂ। ਤੁਸੀਂ ਇੱਕ ਉਪਾਅ ਕਰਨਾ, ਮਾਂ ਦੀ ਸੇਵਾ ਕਰਨੀ ਹੈ ਤੇ ਸਵੇਰੇ ਲਾਲ ਚੰਦਨ ਪਾ ਕੇ ਜਲ ਦੇ ਵਿੱਚ ਸੂਰਜ ਨੂੰ ਜਲ ਅਰਪਣ ਕਰਨਾ ਹੈ। ਪੂਰਾ ਮਹੀਨਾ 30 ਦਿਨ ਕਰੋਗੇ। ਬ੍ਰਿਖ ਲਗਨ ਵਾਲਿਓ, ਸੂਰਜ ਤੁਹਾਡੇ ਤੀਜੇ ਭਾਵ 'ਚ ਆ ਜਾਣਾ, ਸਾਹਸ ਤੇ ਹਿੰਮਤ ਵੱਧ ਜਾਣੀ ਤੁਹਾਡੀ, ਵਿਰੋਧੀਆਂ ਤੇ ਤੁਹਾਡੀ ਜਿੱਤ ਹੋ ਜਾਣੀ ਹੈ। ਭੈਣ ਭਰਾ ਨਾਲ ਤੁਸੀਂ ਠੰਡੇ ਮਨ ਨਾਲ ਗੱਲ ਕਰਨੀ ਹੈ, ਗੁੱਸਾ ਨਹੀਂ ਚੜਾਉਣਾ, ਬੀਪੀ ਹਾਈ ਨਹੀਂ ਕਰਨਾ, ਕਦੀ ਕਦੀ ਇੰਜ ਹੋ ਸਕਦਾ ਹੈ। ਉਪਾਅ ਕੀ ਹੈ? ਤੁਸੀਂ ਸਵੇਰੇ ਇਸ਼ਨਾਨ ਕਰਨ ਤੋਂ ਬਾਅਦ ਜਲ ਦੇ ਵਿੱਚ ਹਰੇ ਪੱਤੇ ਪਾਉਣੇ ਆ, ਫਿਰ ਉਸ ਜਲ ਨੂੰ ਸੂਰਜ ਦੇਵਤਾ ਨੂੰ ਅਰਘ ਦੇ ਰੂਪ 'ਚ ਦੇਣਾ ਹੈ। 30 ਦਿਨ ਕਰੋਗੇ। ਮਿਥੁਨ ਲਗਨ ਵਾਲਿਓ, ਸੂਰਜ ਦੂਜੇ ਭਾਵ 'ਚ ਆ ਗਿਆ, ਆਮਦਨ ਵਧਣ ਦੀ ਸੰਭਾਵਨਾ, ਪਰ ਆਪਣੀ ਜ਼ੁਬਾਨ 'ਚ ਮਿਠਾਸ ਰੱਖਿਓ, ਨਹੀਂ ਤਾਂ ਲੜਾਈ ਝਗੜੇ ਹੋ ਜਾਣਗੇ, ਰਿਸ਼ਤੇ ਖਰਾਬ ਹੋ ਜਾਣਗੇ, ਗੁੱਸਾ ਤੁਹਾਨੂੰ ਚੜ੍ਹਨਾ ਹੀ ਚੜ੍ਹਨਾ। ਤੁਸੀਂ ਉਪਾਅ ਕੀ ਕਰਨਾ? ਤਾਂਬੇ ਦੇ ਲੋਟੇ 'ਚ ਸੂਰਜ ਨੂੰ ਅਰਘ ਦੇਣਾ ਹਮੇਸ਼ਾ। ਕਰਕ ਲਗਨ ਵਾਲੇ, ਤੁਹਾਡੇ ਲਗਨ 'ਚ ਆ ਗਿਆ ਜੀ ਸੂਰਜ। ਸੋ ਲਗਨ ਦਾ ਮਤਲਬ ਸਰੀਰ ਹੈ, ਪੈਰ ਦੇ ਨਹੁੰਆਂ ਤੋਂ ਲੈ ਕੇ ਸਿਰ ਦੇ ਵਾਲਾਂ ਤੱਕ। ਆਤਮ ਵਿਸ਼ਵਾਸ ਤੁਹਾਡਾ ਵੱਧ ਜਾਣਾ, ਪਰ ਹੰਕਾਰ ਆ ਜਾਣਾ, ਇਸ ਲਈ ਘਮੰਡ ਤੋਂ ਬਚੇ ਰਹਿਣਾ, ਆਪਣੀ ਸਿਹਤ ਦਾ ਬਹੁਤ ਖਿਆਲ ਰੱਖਣਾ ਹੈ। ਤੁਸੀਂ ਉਪਾਅ ਕੀ ਕਰਨਾ? ਆਪਣੇ ਪਿਤਾ ਜਾਂ ਪਿਤਾ ਸਮਾਨ ਵਿਅਕਤੀ ਨੂੰ ਲਾਲ ਰੰਗ ਦੀ ਕੋਈ ਵੀ ਚੀਜ਼ ਜਿਹੜੀ ਉਹ ਦਾਨ ਕਰ ਦੇਣੀ ਹੈ। ਸਿੰਘ ਲਗਨ ਵਾਲਿਓ, ਸੂਰਜ 12ਵੇਂ ਭਾਵ 'ਚ ਹੋਣ ਜਾ ਰਿਹਾ ਹੈ, ਅਚਾਨਕ ਖਰਚੇ ਬਹੁਤ ਵੱਧ ਜਾਣੇ ਆ, ਅੱਖਾਂ ਦੀ ਤਕਲੀਫ ਵੱਧ ਸਕਦੀ ਹੈ, ਖਾਰਿਸ਼ ਹੋਏਗੀ ਅੱਖਾਂ 'ਚ, ਇਹਨਾਂ ਦੀ ਸੰਭਾਲ ਕਰਨੀ ਹੈ। ਵਿਦੇਸ਼ ਯਾਤਰਾ ਜਾਂ ਦੂਰ ਦੁਰਾਡੇ ਦੇ ਤੁਹਾਡੇ ਕੰਮ ਬਣਨਗੇ। ਤੁਸੀਂ ਉਪਾਅ ਕੀ ਕਰਨਾ? ਆਦਿੱਤਿ ਹਿਰਦੇ ਸਤੋਤਰ ਦਾ ਪਾਠ ਕਰ ਲਓ, ਨਹੀਂ ਹੁੰਦਾ ਸੂਰਜ ਮੰਤਰ ਦਾ ਜਾਪ ਕਰਦੇ ਰਹੋ। ਮੇਰੇ ਉਪਾਅ ਔਖੇ ਨਹੀਂ ਹੈ ਜੀ, ਬੜੇ ਸੌਖੇ ਕਰਨਾ ਹੈ ਤੁਹਾਨੂੰ ਮੈਂ। ਕੰਨਿਆ ਲਗਨ ਵਾਲਿਓ, ਸੂਰਜ ਲਾਭ ਭਾਵ 'ਚ ਚਲਾ ਗਿਆ, ਤੁਹਾਡਾ ਸੋਸ਼ਲ ਸਰਕਲ ਵਧੇਗਾ, ਨਵੇਂ ਸੰਪਰਕ ਬਣਨਗੇ, ਆਮਦਨ ਵਧੇਗੀ ਤੇ ਨਾਲ ਨਾਲ ਇੱਜ਼ਤ ਵੀ ਵੱਧ ਜਾਣੀ ਹੈ। ਦੇਖੋ ਨਾ, ਪੈਸਾ ਜੇਬ 'ਚ ਆ ਗਿਆ ਤਾਂ ਸਨਮਾਨ ਤਾਂ ਸਮਾਜ ਦੇਣ ਹੀ ਲੱਗ ਪੈਂਦਾ।
ਸੋ ਦੋਸਤੀਆਂ ਵੱਧ ਜਾਂਦੀਆਂ। ਉਪਾਅ ਕੀ ਕਰਨਾ? ਗਰੀਬ ਬੱਚਿਆਂ ਨੂੰ ਤੁਸੀਂ ਲਾਲ ਚੀਜ਼ ਦੇ ਦੇਣੀ ਹੈ ਕੋਈ ਵੀ, ਜਾਂ ਮਿਠਾਈ ਦੇ ਦਿਓ, ਕਿਸੇ ਵੀ ਫਾਰਮ 'ਚ ਦੇ ਸਕਦੇ ਹੋ, ਟੌਫੀਆਂ ਦੇ ਦਿਓ, ਮਿਠਾਈ ਦੇ ਦਿਓ, ਉਹ ਦਾਨ ਕਰਨੀ ਹੈ। ਤੁਲਾ ਲਗਨ ਵਾਲਿਓ, ਸੂਰਜ 10ਵੇਂ ਭਾਵ 'ਚ ਆ ਗਿਆ। ਉੱਚ ਅਹੁਦੇ ਵਾਲਿਆਂ ਦੀ ਤੁਹਾਡੇ ਤੇ ਬੌਸ ਬਹੁਤ ਮਿਹਰਬਾਨ ਰਹੇਗਾ, ਬਣਨੀ ਬਹੁਤ ਆ ਉਹਨਾਂ ਨਾਲ। ਕੰਮ ਕਾਰ ਵਿੱਚ ਜਿਹੜਾ ਤੁਸੀਂ ਮਿਹਨਤ ਕਰਦੇ ਹੋ ਨਾ ਆਪਣੀ ਸੀਟ ਤੇ, ਜਿੱਥੇ ਤੁਸੀਂ ਅਹੁਦੇ ਤੇ ਬਿਰਾਜਮਾਨ ਹੋ, ਉਹ ਤੁਹਾਡੇ ਮਿਹਨਤ ਦੀ ਨਾ ਕਦਰ ਹੋਣ ਲੱਗ ਪੈਣੀ, ਹੁਣ ਬੁੱਕਤ ਹੋਏਗੀ। ਸੋ ਉਪਾਅ ਕੀ ਕਰਨਾ? ਤਾਂਬੇ ਦੀ ਚੀਜ਼ ਗੌਸ਼ਾਲਾ 'ਚ ਦਾਨ ਕਰ ਦਿਓ। ਨਹੀਂ ਲੱਭਦੀ ਕੋਈ ਗੌਸ਼ਾਲਾ ਤੁਹਾਡੇ ਨੇੜੇ ਤੇੜੇ, ਤਾਂ ਤੁਸੀਂ ਉਸ ਨੂੰ ਲੰਗਰ 'ਚ ਵੀ ਦਾਨ ਦੇ ਸਕਦੇ ਹੋ। ਬ੍ਰਿਸ਼ਚਿਕ ਲਗਨ ਵਾਲਿਓ, ਸੂਰਜ ਨੌਵੇਂ ਭਾਵ 'ਚ ਆ ਗਿਆ ਜੀ। ਧਰਮ ਵੱਲ ਰੁਚੀ ਵਧੇਗੀ, ਪਿਤਾ ਨਾਲ ਸੰਬੰਧ ਬਹੁਤ ਵਧੀਆ ਹੋ ਜਾਣਗੇ। ਸੋ ਕਿਤੇ ਛੋਟੀ ਮੋਟੀ ਯਾਤਰਾ ਦੇ ਸੰਕੇਤ ਵੀ ਮਿਲ ਰਹੇ ਆ। ਉਪਾਅ ਆ, ਤੁਸੀਂ ਪਿਤਾ ਜਾਂ ਆਪਣੇ ਗੁਰੂ ਨੂੰ ਪੀਲੀ ਚੀਜ਼ ਦਾ ਦਾਨ ਕਰ ਦੇਣਾ। ਧਨੂ ਲਗਨ ਵਾਲਿਓ, ਸੂਰਜ 8ਵੇਂ ਭਾਵ 'ਚ ਆਉਣ ਜਾ ਰਿਹਾ ਹੈ। ਸਿਹਤ ਸੰਬੰਧੀ ਚਿੰਤਾ ਰਹੇਗੀ, ਅਚਾਨਕ ਘਟਨਾਵਾਂ ਵਾਪਰ ਸਕਦੀਆਂ, ਉਹਨਾਂ ਘਟਨਾਵਾਂ ਤੋਂ ਸਾਵਧਾਨੀ ਵਰਤਣੀ ਬਹੁਤ ਜ਼ਰੂਰੀ ਹੈ। ਉਪਾਅ ਕੀ ਕਰਨਾ? ਕਾਲੇ ਤਿਲ, ਲਾਲ ਕੱਪੜਾ, ਦੋ ਚੀਜ਼ਾਂ ਲੈਣੀਆਂ, ਸ਼ਨੀ ਮੰਦਰ 'ਚ ਰੱਖ ਆਉਣੀਆਂ ਜਾ ਕੇ। ਮਕਰ ਲਗਨ ਵਾਲਿਓ, ਸੂਰਜ ਸੱਤਵੇਂ ਭਾਵ 'ਚ ਆ ਰਿਹਾ, ਜੀਵਨ ਸਾਥੀ ਨਾਲ ਠੰਡੇ ਗਰਮ ਸੁਭਾਅ, ਉਤਰਾਅ ਚੜ੍ਹਾਅ ਹੋਣਾ ਬਹੁਤ ਜ਼ਿਆਦਾ, ਸੋ ਜ਼ੁਬਾਨ ਤੇ ਲਗਾਮ ਰੱਖਿਓ। ਵਪਾਰਕ ਸਾਂਝੇਦਾਰੀ ਵੀ ਸੋਚ ਸਮਝ ਕੇ ਕਰਨੀ ਹੈ। ਉਪਾਅ, ਤੁਸੀਂ ਸੂਰਜ ਦੇਵਤਾ ਨੂੰ ਜਦੋਂ ਅਰਘ ਦੇਣਾ ਤਾਂ ਜਲ ਦੇ ਵਿੱਚ ਲਾਲ ਰੋਲੀ ਪਾ ਲੈਣੀ ਹੈ, ਰੋਲੀ ਵੀ ਕਹਿ ਦਈਦਾ ਉਹਨੂੰ, ਉਹ ਪਾ ਲੈਣੀ ਹੈ। ਕੁੰਭ ਲਗਨ ਵਾਲਿਓ, ਸੂਰਜ ਛੇਵੇਂ ਭਾਵ 'ਚ ਜਾ ਰਿਹਾ, ਵਿਰੋਧੀਆਂ ਤੇ ਜਿੱਤ ਸੰਭਵ ਹੈ। ਕਰਜ਼ਾ ਮੁੱਕਣ ਦੇ ਸੰਕੇਤ ਮਿਲ ਰਹੇ ਆ, ਲੱਥ ਜਾਣਾ ਹੈ। ਆਮਦਨ ਦੇ ਸੋਰਸ ਵੱਧ ਗਏ ਹੋਣਗੇ ਜਾਂ ਕਿਤੇ ਨਾ ਕਿਤੇ ਪੈਸੇ ਦਾ ਪ੍ਰਬੰਧ ਹੋ ਗਿਆ ਹੋਵੇਗਾ, ਸੋ ਕਰਜ਼ ਮੁਕਤ ਹੋਣ ਜਾ ਰਹੇ ਹੋ, ਵਧੀਆ ਗੱਲ ਆ। ਉਪਾਅ ਕਰਨੇ ਆ, ਲਾਲ ਮਸਰਾਂ ਦੀ ਦਾਲ ਤੁਸੀਂ ਦਾਨ ਕਰ ਦੇਣੀ ਹੈ। ਮੀਨ ਲਗਨ ਵਾਲਿਓ, ਸੂਰਜ ਪੰਜਵੇਂ ਘਰ ਵਿੱਚ ਆ ਗਿਆ। ਤੁਸੀਂ ਬੱਚਿਆਂ ਦੀ ਸਿਹਤ ਦਾ ਖਿਆਲ ਰੱਖਣਾ ਬਹੁਤ ਸਾਰਾ। ਹਾਂ, ਸਮਾਜ ਵਿੱਚ ਮਾਨ ਸਨਮਾਨ ਤੁਹਾਡਾ ਜ਼ਰੂਰ ਵੱਧ ਜਾਣਾ। ਤੁਸੀਂ ਉਪਾਅ ਕੀ ਕਰੋਗੇ? ਸਵੇਰੇ ਲਾਲ ਚੰਦਨ ਰਲਾਉਣਾ ਹੈ ਜਲ ਦੇ ਵਿੱਚ ਤੇ ਸੂਰਜ ਨੂੰ ਜਲ ਅਰਪਣ ਕਰ ਦੇਣਾ। ਇਹ ਭਵਿੱਖਬਾਣੀ ਕਿਉਂਕਿ ਮੈਂ ਲਗਨ ਅਨੁਸਾਰ ਕੀਤੀ ਹੈ, ਜੇ ਤੁਹਾਨੂੰ ਆਪਣੇ ਲਗਨ ਦੀ ਜਾਣਕਾਰੀ ਨਹੀਂ ਹੈ, ਅਵਲ ਤਾਂ ਮੈਂ ਇੱਕ ਦੋ ਵੀਡੀਓਜ਼ ਵਿੱਚ ਦੱਸ ਚੁੱਕੀ ਹਾਂ, ਫਿਰ ਵੀ ਤੁਸੀਂ ਆਪਣੀ ਜਨਮ ਪੱਤਰੀ ਦੀ ਜਾਂਚ ਕਰਾ ਸਕਦੇ ਹੋ। ਦੇਖੋ ਸਾਥੀਓ, ਜੇ ਵੀਡੀਓ ਚੰਗੀ ਲੱਗੀ ਹੈ ਤਾਂ ਲਾਈਕ, ਸ਼ੇਅਰ, ਕਮੈਂਟ ਕਰ ਦਿਓ। ਮੇਰਾ ਚੈਨਲ ਨਵਾਂ ਆ, ਤੁਹਾਡੇ ਸਹਿਯੋਗ ਦੀ ਲੋੜ ਆ, ਸਬਸਕ੍ਰਿਪਸ਼ਨ ਕਰ ਦਿਓ, ਮੇਰਾ ਚੈਨਲ ਸਬਸਕ੍ਰਾਈਬ ਕਰ ਦਿਓ, ਸਾਥ ਦਿੰਦੇ ਰਹੋ। ਮੈਂ ਤੁਹਾਡੇ ਨਾਲ ਬਿਲਕੁਲ ਅਲੱਗ ਅੰਦਾਜ਼ 'ਚ ਜੋਤਿਸ਼ ਦੀਆਂ ਜਿਹੜੀਆਂ ਨਵੀਆਂ-ਨਵੀਆਂ ਵਿਸ਼ੇ ਉੱਤੇ ਗੱਲ ਕਰਾਂਗੀ। ਕਮੈਂਟ ਕਰਕੇ ਮੈਨੂੰ ਇਹ ਦੱਸਣਾ ਕਿ ਤੁਹਾਡਾ ਲਗਨ ਕਿਹੜਾ ਹੈ। ਠੀਕ ਹੈ ਜੀ, ਕੋਈ ਸਮੱਸਿਆ ਆਉਂਦੀ ਕਮੈਂਟ 'ਚ ਦੱਸ ਦਿਓ, ਬੜੇ ਸੌਖੇ ਸੌਖੇ ਉਪਾਅ। ਹਾਂ, ਇੱਕ ਗੱਲ ਜ਼ਰੂਰ ਕਰਾਂਗੀ, ਇਹ ਨਾ ਹੋਵੇ ਕਿ ਤੁਸੀਂ ਇਹ ਸਮਝੋ ਕਿ ਇਹ ਤਾਂ ਬੜੇ ਹਲਕੇ ਫੁਲਕੇ ਆਸਾਨ ਜਿਹੇ ਉਪਾਅ ਦੱਸਦੀ ਹੈ, ਕਿਤੇ ਇਹ ਅਸਰ ਹੀ ਨਾ ਕਰਨ ਜਾਂ ਇਹਨਾਂ ਦਾ ਕੋਈ ਫਾਇਦਾ ਨਾ ਹੋਵੇ। ਨਾ ਜੀ ਨਾ, ਐਦਾਂ ਨਹੀਂ ਹੁੰਦਾ। ਹਿੰਗ ਲੱਗੇ ਨਾ ਫਟਕੜੀ, ਰੰਗ ਚੋਖਾ ਆਵੇ। ਇਹ ਮੇਰਾ ਤਕੀਆ ਕਲਾਮ ਆ ਔਰ ਹਰ ਹਾਲਤ ਇਹਨਾਂ ਉਪਾਵਾਂ ਦਾ ਅਸਰ 100% ਹੋਏਗਾ। Till then, bye bye. Video ਚੰਗੀ ਲੱਗੀ ਹੈ ਤਾਂ ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। Thank you very much. Bye bye.